ਖੜਨਾ ਹੈ ਕੀ ਆ ਜੀ ਬਾਬਾ ਦੀਪ ਸਿੰਘ ਕਲੋਨੀ ਦੀ ਜਿੱਥੇ ਇੱਕ ਛੋਟੀ ਜੀ ਬੱਚੀ ਤੇ ਉਹ ਜਿਹੜਾ ਬੰਦਾ ਜਿਹੜਾ ਦੋਸ਼ੀ ਆ 75 ਕੇ 80 ਸਾਲ ਦੀ ਏਜ ਹੁਣੀ ਉਹਦੀ ਬਿਲਕੁਲ ਲਾਗੇ ਲਾਗੇ ਰਹਿੰਦੇ ਨੇ ਤੇ ਉਹਨਾਂ ਨੇ ਮੌਕੇ ਦਾ ਫਾਇਦਾ ਵੇਖਿਆ ਵੀ ਘਰ ਦੇ ਵਿੱਚ ਕੋਈ ਨਹੀਂ ਆ ਤੇ ਉਹਨੇ ਆਪਣੀ ਗਰਦੂਦ ਖੋਲ ਦਿੱਤੀ ਆ ਗੜੀ ਸਾਡੇ ਬੂਏ ਦੇ ਘਾਰੀ ਆ ਸਾਡੇ ਘਰ ਦੇ ਵਿੱਚ ਇਹਦੇ ਬੱਚੇ ਰਹਿੰਦੇ ਰਾ ਸਾਡੇ ਗੜੀ ਚ ਪੁੱਛੋ ਸਾਰੀਆਂ ਜਨਾਨੀਆਂ ਗਾਹ ਹੋ ਉਹ ਕੋਈ ਨਹੀਂ ਤੱਕ ਲਾਗੇ ਆ ਤੇ ਕਦੀ ਇਹ ਬੱਚਿਆਂ ਨੂੰ ਕਿਸੇ ਨੇ ਕਦੀ ਕੱਖ ਨਹੀਂ ਕਿਹਾ ਬੱਚੀ ਦੀ ਉਮਰ 9 ਸਾਲ ਦੀ ਹੈਗੀ ਆ ਤੇ ਜਿਹੜਾ ਹਰਕਤ ਕਰਨ ਵਾਲਾ ਵਾ ਉਹਦੀ 75 ਤੋਂ 80 ਸਾਲ ਦੀ ਉਮਰ ਹੈ। ਹੰਜੀ ਦਾਸ ਰਾਜਵੀਰ ਸਿੰਘ ਅਕਾਲੀ ਸ੍ਰੀ ਹਰਿਮੰਦਰ ਸਾਹਿਬ ਤੋਂ ਇਹ ਘਟਨਾ ਜੀ ਫਤੇਗੜ ਚੂੜੀਆਂ ਰੋਡ ਬਾਈਪਾਸ ਤੇ ਠਾੜੇ ਦੇ ਵਿੱਚ ਅਸੀਂ ਚੌਂਕੀ ਦੇ ਖਲੋਤੇ ਆ ਘਟਨਾ ਹੈਗੀ ਆ ਜੀ ਬਾਬਾ ਦੀਪ ਸਿੰਘ ਕਲੋਨੀ ਦੀ ਜਿੱਥੇ ਇੱਕ ਛੋਟੀ ਜੀ ਬੱਚੀ ਤੇ ਉਹ ਜਿਹੜਾ ਬੰਦਾ ਜਿਹੜਾ ਦੋਸ਼ੀ ਆ ਪਰ 75 ਕੇ 80 ਸਾਲ ਦੀ ਏਜ ਹੋਣੀ ਉਹਦੀ ਉਹ ਬਿਲਕੁਲ ਲਾਗੇ ਲਾਗੇ ਰਹਿੰਦੇ ਨੇ ਤੇ ਉਹਨਾਂ ਨੇ ਮੌਕੇ ਦਾ ਫਾਇਦਾ ਵੇਖਿਆ ਵੀ ਘਰ ਦੇ ਵਿੱਚ ਕੋਈ ਨਹੀਂ ਆ ਤੋ ਉਹਨੇ ਆਪਣੀ ਕਰਤੂਤ ਘੋਲ ਦਿੱਤੀ ਆ। ਔਰ ਜਿਹੜਾ ਪਿਤਾ ਉਹਨਾਂ ਦੀ ਮਾਪਿਓ ਆ ਜਿਹੜਾ ਉਹਨਾਂ ਦੇ ਵਿਚਾਰੇ ਐਡੇ ਇੱਕ ਮਾਦੜ ਨੇ ਕਿ ਉਹ ਆਪਣੀ ਕਿਰਤ ਕਰਦੇ ਨੇ ਦਿਹਾੜੀ ਟੱਪਾ ਕਰਕੇ ਉਹਦੇ ਡਰਦੇ ਵਿਚਾਰੇ ਆਏ ਹੀ ਨਹੀਂ ਪਹਿਲਾਂ ਤੇ ਮਹੱਲੇਦਾਰਿਆਂ ਦੀ ਹੱਲਾਸ਼ੀਰੀ ਨਾਲ ਉਹ ਇਥੋਂ ਤੱਕ ਪਹੁੰਚੇ ਤੇ ਕਾਰਵਾਈ ਹੋਈ ਆ ਤੇ ਬੱਚੀ ਦੀ ਹਾਲਤ ਐਡੀ ਕ ਨਾਜੁਕਿਆ ਤੁਹਾਨੂੰ ਉਲਟੀਆਂ ਓਡੀਆਂ ਜੇ ਵੀ ਬੱਚੀ ਦੀ ਉਮਰ ਕਿੰਨੀ ਹੈ ਤੇ ਜਿੰਨੇ ਇਹ ਹਰਕਤ ਕੀਤੀ ਉਹਦੀ ਉਮਰ ਕਿੰਨੀ ਬੱਚੀ ਦੀ ਉਮਰ 9 ਸਾਲ ਦੀ ਹੈਗੀ ਆ ਤੇ ਜਿਹੜਾ ਹਰਕਤ ਕਰਨ ਵਾਲਾ ਵਾ ਉਹਦੀ 75 ਤੋਂ 82 ਸਾਲ ਦੀ ਉਮਰ ਹੈ ਜੀ ਜੀ ਕਾ ਹੁਣ ਉਹ ਔਰੋਪੀ ਕਾਬੂ ਕੀਤਾ ਪੁਲਿਸ ਹਾਂਜੀ ਬਿਲਕੁਲ ਬਿਲਕੁਲ ਮੌਕੇ ਤੇ ਇਹਨਾਂ ਨੇ ਮਹੱਲੇ ਵਾਲਿਆਂ ਨੇ ਉਹਨੂੰ ਪੁਲਿਸ ਨੂੰ ਫੜ ਕੇ ਤੇ ਔਰੋਪੀ ਨੂੰ ਦੇ ਦਿੱਤਾ ਵਾ ਕੋਈ ਮਹੱਲੇ ਵਾਲਿਆਂ ਨੇ ਮੌਕੇ ਤੇ ਉੱਥੇ ਛਤਰਪ੍ਰੇਡ ਕੀਤੀ ਸੀ ਚਲੋ ਜਿੰਨੀ ਕੀਤੀ ਆ ਉਹ ਇਹਨਾਂ ਦੀ ਚੜਦੀ ਕਲਾ ਹੋ ਗਈ ਬਾਕੀ ਹੁਣ ਪੁਲਿਸ ਆਪਣੀ ਕਾਰਵਾਈ ਕਰਨ ਦੀ ਆ ਜੀ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਆ ਮਹੱਲੇ ਵਾਲੇ ਜੀ ਪੁਲਿਸ ਦੀ ਕਾਰਵਾਈ ਵੇਖੋ ਜੀ ਜਿਹੜੀ ਬਲਾਤਕਾਰ ਦੀ ਸਜ਼ਾ ਵਾ ਉਹਦਾ ਉਹ ਹੋ ਜਾਣੀ ਆ ਇੱਕ ਪਾਸਕੋ ਐਕਟ ਲੱਗ ਜਾਊਗਾ ਜਿਹੜਾ 20 ਸਾਲ ਉਹਦੇ ਕਹਿੰਦੇ ਨੇ ਕਿ ਅੰਦਰ ਲੱਗ ਜਾਣਾ ਵਾ ਕੋਈ ਉਹਦੀ ਸੁਣਵਾਈ ਕੋਈ ਅਪੀਲ ਕੋਈ ਦਲੀਲ ਲਗਾਤਾਰ ਹੀ ਇਹਹੀਆਂ ਘਟਨਾਵਾਂ ਵਾਪਰ ਰਹੀਆਂ ਪੰਜਾਬ 'ਚ ਕਿਸ ਤਰ੍ਹਾਂ ਦੇਖਦੇ ਪੰਜਾਬ ਦਾ ਲਗਾ ਸਾਡੇ ਕਾਨੂੰਨ ਦੇ ਵਿੱਚ ਕਮੀ ਆ ਜੀ ਜੇ ਸਾਡੇ ਕਾਨੂੰਨ ਸਖਤ ਹੋ ਜਨਾਂ ਤੇ ਇੱਕ ਕਿਸੇ ਦੇ ਬੱਚੇ ਦੇ ਹੱਥੋਂ ਪੈਨਸਲ ਵੀ ਨਾ ਖੋਈ ਜਾਵੇ ਬਲਾਦਕਾਰ ਤੇ ਬੜੀ ਦੂਰ ਦੀ ਗੱਲ ਆ ਕਿਉਂਕਿ ਬਾਹਰਲੇ ਆਪਾਂ ਦੇਸ਼ਾਂ ਦੀਆਂ ਗੱਲਾਂ ਤਾਂ ਜਰੂਰ ਕਰਦੇ ਆ ਪਰ ਸਾਡੇ ਕਾਨੂੰਨ ਨਹੀਂ ਉੱਥੇ ਉਹੋ ਜਿਹੀ ਕੀ ਹੋ ਸਕਦੇ ਕਿਉਂਕਿ ਦੋ ਦਿਨ ਬਾਅਦ ਸਾਨੂੰ ਹੋਸ਼ ਆਉਂਦੇ ਹੀ ਆ ਵੀ ਬੱਚੀ ਦੇ ਨਾਲ ਬਲਾਦਕਾਰ ਹੋਇਆ ਤੇ ਲੋਕੀ ਕਹਿੰਦੇ ਨੇ ਵੀ ਅੱਜ ਉਹਨੂੰ ਮਾਰ ਦੇਣਾ ਜੇ ਤੁਹਾਨੂੰ ਪਤਾ ਲੱਗਾ ਸੀ ਤੂੰ ਉਦੋਂ ਕਿਹਨਾ ਕਰ ਦਿੱਤਾ ਸਾਡੇ ਕਾਨੂੰਨ ਸਖਤ ਹੋਣ ਦਾ ਤੇ ਕਦੀ ਇਹੋ ਜਿਹੀ ਨੌਬਦ ਨਾ ਆਵੇ ਕਿਉਂਕਿ ਇੱਕ ਮੌਕੇ ਦੇ ਉੱਤੇ ਜੇ ਝਟਕਾਇਆ ਜਾਵੇ ਹੁਣ ਦੋਸ਼ੀ ਅੰਦਰ ਹੈ ਨਾ ਦੋਸ਼ੀ ਨੂੰ ਚੌਂਕ ਦੇ ਵਿੱਚ ਖੜ ਕੇ ਗੋਲੀ ਮਾਰਦਣ ਕੀ ਕਰ ਨਹੀਂ ਸਕਦੇ ਸਭ ਕੁਝ ਹੋ ਸਕਦਾ ਵਾ ਪਰ ਉਹ ਜੋ ਉਹਨਾਂ ਨੇ ਦਾਇਰਾ ਬਣਾਇਆ ਉਹਨਾਂ ਨੇ ਉਹਨੂੰ ਦਾਇਰੇ ਨੂੰ ਫੋਲੋ ਕਰਨ ਦੇ ਨੇ ਉਹ ਫਿਰ ਉਹਦੇ ਵਿੱਚ ਕਮੀਆਂ ਆਉਂਦੀਆਂ ਹੀ ਆਉਂਦੀਆਂ ਜੀ ਆਪਾਂ ਨੇ ਬਹੁਤ ਗਲਤ ਕੰਮ ਕੀਤਾ ਇਹ ਗਲੀ ਦੇ ਵਿੱਚ ਇਹ ਗੱਲ ਹੋਈ ਹੈ ਕਿ ਪੜ੍ਹਦੀ ਹੈ ਕਿਹੜੀ ਜਗ੍ਹਾ ਤੇ ਇਹ ਗਲੀ ਸਾਡੇ ਬੂਏ ਦੇ ਘਾਰੀ ਆ ਸਾਡੇ ਘਰ ਦੇ ਵਿੱਚ ਇਹਦੇ ਬੱਚੇ ਰਹਿੰਦੇ ਨੇ ਸਾਡੀ ਗਲੀ ਚ ਪੁੱਛੋ ਸਾਰੀਆਂ ਜਨਾਨੀਆਂ ਗਾਹ ਹੋ ਉਹ ਨਹੀਂ ਤੁਹਾਨੂੰ ਬਣਾਏ ਦਾ ਲਾਗੇ ਆ ਤੇ ਕਦੀ ਇਹ ਬੱਚਿਆਂ ਨੂੰ ਕਿਸੇ ਨੇ ਕਦੀ ਕੱਖ ਨਹੀਂ ਕਿਹਾ ਉਹਦੇ ਪਿਓ ਇਹ ਥੋੜੀ ਗਰੀਬ ਹੈ ਤੇ ਤੂੰ ਆਣ ਕਿਉਂ ਨਹੀਂ ਲਟਕੀ ਨੂੰ ਤੂੰ ਮਾਰੇ ਕੱਚੇਂਗੇ ਕੰਮ ਕਰ ਜਾਵੇ ਇਹ ਕਿੱਥੇ ਕਿ ਕਿਸ ਤਰ੍ਹਾਂ ਦਾ ਨਾ ਕੰਮ ਖਾ ਦੇ ਕਲ ਵਿੱਚ ਕਿਤਾ ਬੱਚੇ 9 ਸਾਲ ਦੀ ਬੱਚੇ 9 ਸਾਲ ਦੀ ਹਾਂ ਇਹਦੇ ਬੱਚਿਆਂ ਦਾ ਸਾਰੇ ਸਾਰੀ ਗਲੀ ਸਾਡਾ ਧਿਆਨ ਰੱਖਦੇ ਆ ਪਰ ਇਹਦੇ ਬੱਚਿਆਂ ਦਾ ਇਹਨੂੰ ਪਤਾ ਨਹੀਂ ਬੱਚਾ ਕਿੰਨੀ ਜੀ ਹਾਂ 70 ਸਾਲ ਦਾ ਬਾਬੂ ਕਾਸੀ ਸਾਲ ਦੇ ਬੰਦੇ ਦੀ ਉਮਰ ਕਿੰਨੀ ਹੈ ਆ ਪਤਾ ਨਹੀਂ